ਸਾਡੀ ਅੰਦਰ ਲੜਾਈ ਹੋ ਗਈ ਸੀ ਲਾਰੈਂਸ ਵਾਲਿਆਂ ਦੀ ਤੇ ਭੂਪੀ ਰਾਣੇ ਵਾਲਿਆਂ ਦੀ।
ਹੂੰ।
ਭੂਪੀ ਰਾਣਾ ਗੈਂਗ ਆ
ਭੂਪੀ ਰਾਣਾ ਗੈਂਗ।
ਸਾਡੀ, ਭੂਪੀ ਰਾਣਾ ਖੁਦ ਸੀ ਉਦੋਂ ਉੱਥੇ।
ਅੱਛਾ, ਆਪ ਸੀਗਾ।
ਹਾਂਜੀ, ਸਾਡੀ ਆਪਸ 'ਚ ਲੜਾਈ ਹੋਈ, ਸਾਡੇ ਆਪਸ 'ਚ ਸਿਰ ਘੱਟ ਪਟੇ, ਵਿੱਚ ਮੁਲਾਜ਼ਮਾਂ ਦੇ ਜ਼ਿਆਦਾ ਫਟ ਗਏ। ਭਾਜੀ ਹੂਟਰ ਵੱਜ ਗਿਆ, ਹੂਟਰ 'ਚ ਭਾਜੀ ਐਸੀ ਕੁਟਾਈ ਕੀਤੀ ਸੀ ਨਾ ਸਾਡੀ ਪੁਲਿਸ ਨੇ ਆ ਕੇ, ਜਿਵੇਂ ਮੈਂ ਤੁਹਾਨੂੰ ਕਹਿੰਦਾ ਪੁਲਿਸ ਇੱਕ ਮਿੰਟ 'ਚ ਕਾ ਦਿੰਦੇ, ਸੱਤ ਅੱਠ ਸੌ ਮੁਲਾਜ਼ਮ ਆ ਗਿਆ ਅੰਦਰ।
ਜਿਹੜਾ
ਫਿਰ ਸੱਤ ਅੱਠ ਸੌ ਮੁਲਾਜ਼ਮਾਂ ਨੇ ਕੁੱਟਿਆ ਭਾਜੀ ਸਾਨੂੰ ਚਾਲੀ ਪੰਜਾਹ ਜਣਿਆਂ ਨੂੰ, ਮੇਰੀ ਬਾਂਹ ਤੋੜਤੀ ਸੀ। ਹੂਟਰ ਵੱਜਦਾ ਨਾ ਜਦੋਂ ਭਾਜੀ, ਜੇ ਬੰਦਾ ਮਰ ਵੀ ਜਾਏ ਤਾਂ ਵੀ ਜੱਜ ਦੇ ਕੋਈ ਕਾਰਵਾਈ ਨਹੀਂ ਹੋ ਸਕਦੀ।
ਹੂੰ।
ਸਾਡੀ ਲੜਾਈ ਇੰਨੀ ਜ਼ਿਆਦਾ ਵੱਧ ਗਈ ਸੀ ਅੰਦਰ, ਆਪਸ 'ਚ ਲੜਦੇ ਲੜਦੇ ਅੱਧਾ ਘੰਟਾ ਹੋ ਗਿਆ ਸੀ ਇੱਕ ਦੂਜੇ ਨਾਲ। ਇੱਟਾਂ ਚੱਲਦੀਆਂ ਸੀ ਭਾਜੀ, ਕ ਕ ਮਤਲਬ ਕਟਰ ਚੱਲਦੇ ਸੀ, ਸੂਏ ਚੱਲਦੇ ਸੀ। ਉਸ ਤੋਂ ਬਾਅਦ ਭਾਜੀ ਫਿਰ ਸਾਨੂੰ ਆਈਸੋਲੇਸ਼ਨ 'ਚ ਬੰਦ ਕੀਤਾ ਇਕੱਲੇ ਇਕੱਲੇ ਨੂੰ। ਮਤਲਬ ਆਈਸੋਲੇਸ਼ਨ ਹੁੰਦਾ ਨਾ ਭਾਜੀ ਉਸ 'ਚ ਦਿਨ ਦਾ ਪਤਾ ਲੱਗੇ, ਨਾ ਪਤਾ ਲੱਗੇ ਰਾਤ ਦਾ। ਉੱਥੇ ਮੈंने ਨੱਬੇ ਦਿਨ ਕੱਟੇ। ਉਦੋਂ ਭਾਜੀ ਅਸਲ ਜ਼ਿੰਦਗੀ ਦਾ ਪਤਾ ਲੱਗਿਆ ਜ਼ਿੰਦਗੀ ਕੀ ਹੈ। ਨਹੀਂ ਤਾਂ ਘਰ ਕਹਿ ਸੀ ਆਹ ਨਹੀਂ ਖਾਣਾ, ਉਹ ਨਹੀਂ ਖਾਣਾ, ਉੱਥੇ ਬਿਨਾਂ ਤੜਕੇ ਵਾਲੀ ਖਾਣੀ ਪਈ। ਉਹ ਨੱਬੇ ਦਿਨਾਂ ਨੇ ਜੇਲ੍ਹ ਕੱਟਣੀ ਵੀ ਸਿਖਾਤੀ। ਜਦੋਂ ਮੈਂ ਉਹ ਨੱਬੇ ਦਿਨ ਕੱਟ ਕੇ ਨੋਰਮਲ ਆਇਆ ਸੀ ਨਾ, ਮਤਲਬ ਨੋਰਮਲ ਬਲੋਕ 'ਚ ਆਇਆ ਸੀ, ਮੈਨੂੰ ਐਂ ਲੱਗਦਾ ਸੀ ਮੈਂ ਆਪਣੇ ਘਰ ਆ ਗਿਆ। ਭਾਜੀ ਪਾਗਲ ਹੋ ਗਿਆ ਸੀ। ਅਖਬਾਰ ਆਉਂਦਾ ਸੀ ਮੇਰੇ ਕੋਲੇ, ਅਖਬਾਰ ਦੀਆਂ ਮੈਂ ਸੌ ਸੌ ਵਾਰ ਖਬਰਾਂ ਪੜ੍ਹ ਦਿੰਦਾ ਸੀ ਇੱਕ ਦਿਨ 'ਚ।
ਇੱਕ ਦਿਨ ਦਾ।
ਇਕੱਲਾ ਤਾਂ ਸੀ ਭਾਜੀ ਉੱਥੇ, ਕਰਦਾ ਕੀ? ਜਿਸ ਦਿਨ ਭਾਜੀ ਬਾਹਰ ਕੱਢਦੇ ਸੀ, ਪੰਦਰਾਂ ਵੀਹ ਮਿੰਟ ਬਿਠਾਈ ਰੱਖਦੇ ਸੀ, ਦਿਨ ਦਿਖਾ ਕੇ ਚੱਕਰ ਆ ਜਾਂਦਾ ਸੀ ਦਿਨ ਦੇਖ ਕੇ।
ਮਤਲਬ ਸੂਰਜ ਦੇਖਿਆ ਹੀ ਨਹੀਂ ਸੀ ਤੇ ਜਦੋਂ ਨੱਬੇ ਦਿਨ ਦੇਖਿਆ ਨਹੀਂ ਤੇ ਜਦੋਂ ਦੇਖਿਆ ਤੇ ਸਹਿਨ ਹੀ ਨਹੀਂ ਹੋਇਆ।
ਤਾਂ ਚੱਕਰ ਆ। ਨਹੀਂ ਭਾਜੀ, ਨੱਬੇ ਦਿਨ ਨਹੀਂ, ਮਤਲਬ ਵਿੱਚ ਮੁਲਾਕਾਤ ਲਈ ਕੱਢਿਆ।
ਹੂੰ।
ਸ਼ੁਰੂ 'ਚ ਤਾਂ ਮੁਲਾਕਾਤ ਬੰਦ ਕਰਤੀ ਸੀ, ਵੀਹ ਕੁ ਦਿਨਾਂ ਬਾਅਦ ਮੁਲਾਕਾਤ ਖੋਲ੍ਹਤੀ ਘਰਦਿਆਂ ਦੀ।
ਹੂੰ।
ਬਟ ਜਦੋਂ ਮੁਲਾਕਾਤ 'ਤੇ ਘਰਦੇ ਆਉਂਦੇ ਸੀ ਨਾ, ਪਹਿਲਾਂ ਹੌਲਦਾਰ ਪੰਦਰਾਂ ਵੀਹ ਮਿੰਟ ਉੱਥੇ ਬਿਠਾ ਲੈਂਦਾ ਸੀ ਬਾਹਰ ਕੱਢ ਕੇ ਵੀ ਗਿਰ ਜਾਏਗਾ ਜਾਂਦਾ ਜਾਂਦਾ,
ਹੂੰ।
ਅਤੇ ਭਾਜੀ ਚੱਕਰ ਆ ਜਾਂਦਾ ਸੀ। ਭਾਜੀ ਇਹ ਜ਼ਿੰਦਗੀ ਇੰਨੀ ਗੰਦੀ ਆ ਨਾ, ਮੈਂ ਤਾਂ ਅੱਜ ਦੇ ਨੌਜਵਾਨਾਂ ਨੂੰ ਇਹੀ ਗੱਲ ਕਹੂੰਗਾ ਕਿ ਕਿਸੇ ਦੇ ਕੱਪੜੇ ਦੇਖ ਕੇ, ਕਿਸੇ ਦੀ ਸੋਸ਼ਲ ਨੈਟਵਰਕ ਸਾਈਟ 'ਤੇ ਫੋਲੋਇੰਗ ਦੇਖ ਕੇ ਇਸ ਚੀਜ਼ ਵੱਲ ਨਾ ਜਾਓ। ਇਸ ਚੀਜ਼ ਦਾ ਅੰਤ ਬਹੁਤ ਮਾੜਾ। ਇਸ ਲਾਈਨ 'ਚ ਐਂਟਰੀ, ਮੈਂ ਦੁਬਾਰਾ ਕਹਿ ਰਿਹਾ, ਹੁੰਦੀ ਤਾਂ ਘੈਂਟ ਕੱਪੜਿਆਂ 'ਚ ਹੈ, ਚੰਗੀ ਜੀਨ ਜੋਰਡਨ 'ਚ ਹੈ, ਲੇਕਿਨ ਭਾਜੀ ਐਂਡ ਹੁੰਦਾ ਹੈ ਕਫਨ 'ਚ ਜਾਂ ਜੇਲ੍ਹ ਦੇ ਕੰਬਲ 'ਚ, ਅਤੇ ਦੋਨੋਂ ਮਾੜੇ ਨੇ। ਮੌਤ ਵੀ ਮਾੜੀ ਹੈ ਅਤੇ ਜੇਲ੍ਹ ਦਾ ਕੰਬਲ ਉਦੋਂ ਵੀ ਮਾੜਾ ਭਾਜੀ।
ਤੁਸੀਂ ਕਹਿੰਦੇ ਹੋ ਹਰ ਇੱਕ ਦਾ ਸਮਾਂ ਆਉਂਦਾ, ਹਰ ਇੱਕ ਦੀ ਚੜ੍ਹਾਈ ਹੁੰਦੀ ਹੈ।
ਹਾਂਜੀ।
ਸੁੱਖੇ ਦੀ ਸੀ, ਵਿੱਕੀ ਦੀ ਸੀ।
ਹਾਂਜੀ।
ਆਪਾਂ ਜੇ ਗੱਲ ਕਰ
ਸੁੱਖਾ ਗੈਂਗ ਖਤਮ ਕਰਤੀ ਸੁੱਖਾ ਮਾਰ ਕੇ ਇਹਨਾਂ ਨੇ।
ਹੂੰ।
ਠੀਕ ਹੈ, ਉਦੋਂ ਬਾਅਦ ਹੁਣ ਆਹ ਲਾਰੈਂਸ ਦੀ ਚੜ੍ਹਾਈ ਆਈ।
ਦਵਿੰਦਰ ਦੀ ਸੀ, ਦਵਿੰਦਰ ਬਮੀਹੇ ਦੀ ਸੀ।
ਦਵਿੰਦਰ ਤੋਂ ਡਰਦੇ ਸੀਗੇ।
ਹੂੰ।
ਜੱਗੂ ਭਗਵਾਨਪੁਰੀ ਇਹ ਇੰਨਾ ਡਰਦਾ ਸੀ ਦਵਿੰਦਰ ਤੋਂ ਵੀ ਇਹਨੇ ਸਾਰੀ ਪੇਸ਼ੀਆਂ ਆਪਣੀਆਂ ਅੰਦਰ ਕਰਾ ਲਈਆਂ ਸੀ।
ਜੱਗੂ ਭਗਵਾਨਪੁਰੀਆ ਡਰਦਾ ਸੀ?
ਬਹੁਤ ਜ਼ਿਆਦਾ।
ਜੱਗੂ ਭਗਵਾਨਪੁਰੀਏ ਨੇ ਆਪਣੀ ਸਾਰੀਆਂ ਪੇਸ਼ੀਆਂ ਅੰਦਰ ਦੀਆਂ ਕਰਵਾ ਲਈਆਂ ਸੀ ਵੀ ਸੀ ਹਾਈ ਕੋਰਟ ਐਪਲੀਕੇਸ਼ਨ ਦੇ ਕੇ ਵੀ ਦਵਿੰਦਰ ਪੇਸ਼ੀ ਤੇ ਮਾਰ ਦੇਗਾ, ਕਿਉਂਕਿ ਉਹ ਥੋੜ੍ਹਾ ਸਾਈਕੋ ਵੀ ਸੀ।
ਮੈਂ ਸੀ।
ਰਵੀ ਖਵਾਜਕੇ ਨੂੰ ਮਾਰਨਾ ਭਾਜੀ, ਰਵੀ ਸਰਪੰਚ ਜਿਹੜਾ ਉਹਨੇ ਮਾਰਿਆ ਸੀ, ਰਵੀ ਸਰਪੰਚ ਦੀ ਮੈਨੇ ਦੇਖੀ ਹੈ, ਰਵੀ ਸਰਪੰਚ ਨੂੰ ਅਸੀਂ ਮਿਲੇ ਵੀ ਸੀ ਭਾਜੀ, ਉਹਦੇ ਨਾਲ ਵੀਹ ਪੱਚੀ ਬੰਦੇ ਅਸਲੇ ਵਾਲੇ ਰਹਿੰਦੇ ਸੀ।
ਰਵੀ ਸਰਪੰਚ ਖਵਾਜਕਾ। ਹੂੰ।
ਇਹ ਬੰਦੇ ਨੇ ਕੀ ਕੀਤਾ ਭਾਜੀ, ਚਾਰ ਵਜੇ ਇਹ ਵਿਆਹ 'ਚ ਐਂਟਰ ਹੋ ਗਿਆ ਸੀ, ਮਾਰਿਆ ਤਾਂ ਉਹਨੂੰ ਸਵਾ ਕੁ ਪੰਜ ਸਾਢੇ ਪੰਜ ਵਜੇ ਹੈ, ਚਾਰ ਵਜੇ ਐਂਟਰ ਹੋ ਗਿਆ ਸੀ।
ਹਾਂ।
ਇਹਨੇ ਰੋਟੀ ਖਾਧੀ, ਇਹਨੇ ਦੇਖਿਆ ਉਹਦੇ ਨਾਲ ਦੇ ਫਾਇਰ ਕੱਢ ਰਹੇ ਨੇ, ਬੰਦੂਕਾਂ ਖਾਲੀ ਹੋ ਰਹੀਆਂ ਨੇ। ਆਰਾਮ ਨਾਲ ਉੱਥੇ ਰੋਟੀ ਖਾ ਰਿਹਾ ਸੀ ਵਿਆਹ 'ਚ, ਐਨ ਦੇਖ ਰਿਹਾ ਸੀ ਇਹਨਾਂ ਨੂੰ ਕੀ ਕਰ ਰਹੇ ਨੇ। ਜਦੋਂ ਇਹਨਾਂ ਦੀਆਂ ਬੰਦੂਕਾਂ ਬੰਦਾਕਾਂ ਖਾਲੀ ਹੋ ਗਈਆਂ, ਨਹੀਂ ਵੀ ਹੋਈਆਂ ਸੀ, ਸਵਾ ਕੁ ਪੰਜ ਵਜੇ ਗੋਲੀਆਂ ਮਾਰੀਆਂ, ਪਹਿਲਾਂ ਆਪਦੇ ਸਾਥੀ ਕੱਢੇ, ਫਿਰ ਆਪ ਨਿਕਲੇ। ਭਾਜੀ ਰਵੀ ਦੇ ਨਾਲ ਦੇ ਬੰਦੇ ਜਿਨ੍ਹਾਂ ਕੋਲ ਰਫਲਾਂ ਸੀ ਹਨਾ, ਸੋਫਿਆਂ ਦੇ ਨੀਚੇ ਵੜ ਗਏ ਸੀ।
ਇੰਨਾ ਖੌਫ ਸੀਗਾ।
ਭਾਜੀ ਉਹਨੇ ਗੋਲੀ ਇੰਨੀ ਚਲਾਈ ਉੱਥੇ। ਰਵੀ ਦੇ ਦੋ ਪਿਸਟਲ ਲੱਗੇ ਹੋਏ ਸੀ, ਰਵੀ ਪਿਸਟਲ 'ਚ ਪਹਿਲੀ ਗੋਲੀ ਮਾਰੀ ਨਾ ਰਵੀ ਦੇ, ਰਵੀ ਪਿਸਟਲ ਕੱਢਣ ਲੱਗਿਆ, ਇਹਦਾ ਐਡਾ ਨਿਸ਼ਾਨਾ ਪੱਕਾ ਸੀ, ਉਹਦੇ ਹੱਥ 'ਤੇ ਮਾਰਿਆ, ਉਹਦਾ ਹੱਥ ਅੱਧਾ ਟੁੱਟ ਕੇ ਗਿਰ ਗਿਆ ਨਾਲ ਦੀ ਨਾਲ। ਫੇਰ ਮਾਰੀਆਂ ਉਹਦੇ ਗੋਲੀਆਂ
ਕਿੰਨੇ ਮਾਰੀਆਂ, ਕਿੰਨੇ ਸੀ ਗੋਲੀਆਂ?
ਇਹਨਾਂ ਨੇ, ਦਵਿੰਦਰ, ਬੰਟੀ ਚੰਪੀ ਹੋਰਾਂ ਨੇ।
ਦਵਿੰਦਰ ਆਪ ਸੀਗਾ ਉੱਥੇ?
ਹੋਰ ਦਵਿੰਦਰ ਨੇ ਤਾਂ ਮਾਰਿਆ ਸੀ,
ਅੱਛਾ।
ਦਵਿੰਦਰ ਨੇ ਖੁਦ ਮਾਰਿਆ ਸੀ, ਗੁਗਨੀ ਗਰੇਵਾਲ ਪਿੱਛੇ ਮਾਰਿਆ ਸੀ, ਜਿਹੜਾ ਗੁਰਸਿੱਖ ਬਣ ਗਿਆ ਅੱਜ ਕੱਲ੍ਹ ਖਾਲਿਸਤਾਨ ਦੇ ਚੱਕਰ 'ਚ ਉੱਥੇ ਬੰਦ ਹੈ ਉਹ, ਜਗਤਾਰ ਸਿੰਘ ਹਵਾਰੇ ਹੋਰਾਂ ਕੋਲ, ਗੁਗਨੀ ਗਰੇਵਾਲ ਮਿਹਰਬਾਨ, ਉਹ ਉਹਨੇ ਤਾਂ ਮਰਵਾਇਆ ਸੀ ਰਵੀ ਨੂੰ, ਉਹਦਾ ਐਂਟੀ ਸੀ ਨਾ ਰਵੀ, ਦਵਿੰਦਰ ਉਹਦਾ ਸ਼ੂਟਰ ਸੀ।
ਹਾਂ ਹਾਂ ਹਾਂ, ਗੁਗਨੀ ਗਰੇਵਾਲ। ਓਕੇ। ਦਵਿੰਦਰ ਸ਼ੂਟਰ ਸੀ ਉਹਦਾ?
ਹਾਂ, ਗੁਗਨੀ ਦਾ।
ਮਤਲਬ ਦਵਿੰਦਰ ਉਦੋਂ ਵੱਡਾ ਗੈਂਗਸਟਰ ਆਪ ਨਹੀਂ ਬਣਿਆ ਸੀ?
ਵੱਡਾ ਉਹ ਤੋਂ ਬਾਅਦ ਬਣਿਆ ਹੈ, ਦਲੇਰ ਸੀਗਾ।
ਵੱਡਾ ਵੱਡਾ ਉਸ ਤੋਂ ਬਾਅਦ ਬਣਿਆ।
ਹਾਂ, ਹੈ ਦਲੇਰ ਸੀਗਾ। ਦੇਖੋ ਜਿਹੜਾ ਬੰਦਾ ਜਾਂ ਵੀਹ ਪੱਚੀ ਬੰਦੇ ਅਸਲੇ ਵਾਲੇ ਨਾਲ ਰਹਿੰਦੇ ਉਹਨਾਂ ਨੂੰ ਮਾਰਨ ਗਿਆ, ਉਹ ਬੰਦਾ ਦੇਖੋ ਦਲੇਰ ਹੀ ਹੁੰਦਾ ਜਾਂ ਪਾਗਲ ਕਹਿ ਸਕਦੇ ਹਾਂ ਆਪਾਂ, ਠੀਕ ਹੈ।
ਹੂੰ। ਜਾਂ ਸਾਈਕੋ ਹੁੰਦਾ।
ਪੁਲ ਕਿੰਨੀ ਵਾਰ ਕਹਿੰਦੇ ਪੁਲਿਸ ਮੁਕਾਬਲੇ ਵੀ ਹੋਏ, ਉਹ ਪੁਲਿਸ ਮੁਕਾਬਲਿਆਂ 'ਚੋਂ ਵੀ ਨਿਕਲਿਆ ਸੀ। ਐਂਡ ਜਦੋਂ ਮਰਿਆ ਉਦੋਂ ਵੀ ਉਹ ਦੇਖੋ ਪੁਲਿਸ 'ਤੇ ਗੋਲੀ ਚਲਾਉਂਦਾ ਰਿਹਾ।
ਹੂੰ।
ਤਰਨ ਤਾਰਨ ਦੇਖ ਲਓ ਕਿਵੇਂ ਨਿਕਲਿਆ ਉਹ।
ਬੱਬੂ ਮਾਨ ਨੂੰ ਵੀ ਕਹਿੰਦੇ ਧਮਕੀ ਦਿੱਤੀ ਸੀ ਦਵਿੰਦਰ।
ਹਾਂ, ਉਹ ਰਵੀ ਤੋਂ ਬਾਅਦ ਵੀ ਜੇ ਇਹਦੇ ਪਿੱਛੇ ਕੋਈ ਆਇਆ ਵੀ ਉਹਦਾ ਵੀ ਮੈਂ ਇਹੀ ਹਾਲ ਕਰੂੰਗਾ।
ਕਿਉਂ, ਰਵੀ ਤੇ ਬੱਬੂ ਮਾਨ ਦਾ ਕੋਈ ਲਿੰਕ ਸੀ ਆਪਸ 'ਚ?
ਬਹੁਤ ਜ਼ਿਆਦਾ ਪ੍ਰੇਮ ਪਿਆਰ ਸੀ ਇਹਨਾਂ ਦਾ। ਜਿਸ ਦਿਨ ਵਿਆਹ ਵਿਆਹ ਸੀ ਨਾ ਜਿੱਥੇ ਰਵੀ ਮਾਰਿਆ, ਉੱਥੇ ਬੱਬੂ ਮਾਨ ਲੱਗਿਆ ਹੋਇਆ ਸੀ।
ਹੂੰ।
ਬੱਬੂ ਮਾਨ ਦੇ ਜਾਣ ਤੋਂ ਬਾਅਦ ਹੀ ਇਹਨੇ ਰਵੀ ਨੂੰ ਮਾਰਿਆ।
ਅੱਛਾ।
ਹਾਂ, ਰਵੀ ਬੱਬੂ ਮਾਨ ਨੂੰ ਬਾਹਰ ਛੱਡ ਕੇ ਆਇਆ, ਉਹ ਆ ਕੇ ਬੈਠਿਆ ਰੋਟੀ ਖਾਣ, ਉਦੋਂ ਹੀ ਮਾਰਤਾ ਇਹਨਾਂ ਨੇ।
ਹੂੰ। ਅੱਛਾ, ਰਵੀ ਕੇਸ ਤੋਂ ਬਾਅਦ ਬੱਬੂ ਮਾਨ ਨੂੰ ਧਮਕੀ ਦਿੱਤੀ ਸੀ।
ਹਾਂਜੀ। ਉਸ ਤੋਂ ਬਾਅਦ ਇਹਨੇ ਦ- ਜੱਗੂ ਗੈਂਗ ਤੇ ਅਕੁਲ ਖੱਤਰੀ ਨੂੰ ਕਿਡਨੈਪ ਕਰ ਲਿਆ ਸੀਗਾ, ਲੰਮਾ ਪੱਟੀ ਵਾਲਾ ਚੱਕ ਲਿਆ ਸੀ, ਲੰਮੇ ਪੱਟੀ ਵਾਲੇ ਨੂੰ ਫਿਰ ਮਾਰ ਵੀ ਦਿੱਤਾ ਸੀ, ਅਕੁਲ ਬਚ ਗਿਆ ਸੀ।
ਹੂੰ।
ਤਰਨ ਤਾਰਨ ਇਹਨਾਂ ਦੀ ਭੜੰਤ ਹੋ ਗਈ ਸੀ ਨਾ, ਫਿਰ ਜੱਗੂ ਵਾਲੇ ਬੰਦੇ ਆ ਗਏ ਸੀ ਅੱਗੋਂ।
ਹੂੰ।
ਹਾਂਜੀ।
ਉੱਥੇ ਵੀ ਇਹਦੀ ਗੋਲੀ ਲੱਗ ਗਈ ਸੀਗੀ
ਦਵਿੰਦਰ ਦਾ।
ਦਵਿੰਦਰ ਦੇ। ਲੇਕਿਨ ਇਹਨਾਂ ਨੇ ਫਿਰ ਆਹ ਲੁਧਿਆਣੇ ਆ ਕੇ ਡਾਕਟਰ ਕਿਡਨੈਪ ਕਰਕੇ ਗੋਲੀ ਗੋਲੀ ਕਢਵਾ ਲਈ ਸੀ। ਜਦੋਂ ਇਹ ਮਰਿਆ ਨਾ, ਉਦੋਂ ਵੀ ਇਹਦੇ ਜ਼ਖਮ ਸੀ ਗੋਲੀ ਦਾ ਕਹਿੰਦੇ। ਮੈਨੇ ਉਹ ਸੁਪਨ ਸ਼ਰਮਾ ਜੀ ਦਾ ਇੰਟਰਵਿਊ ਦੇਖਿਆ, ਉਹ ਉਹ ਦੱਸਦੇ ਨੇ
ਹੂੰ
ਕਿ ਉਹਦੇ ਪਹਿਲਾਂ ਗੋਲੀ ਵੱਜੀ ਹੋਈ ਸੀ।
ਉਹੀ ਜ਼ਖਮ ਸੀ ਜਿਹੜਾ ਤੁਸੀਂ ਕਹਿ ਰਹੇ ਹੋ, ਜਿਹੜਾ ਜਦੋਂ ਡਾਕਟਰ ਇਹਨਾਂ ਨੇ ਕਿਡਨੈਪ।
ਹਾਂ, ਅਸੌਲਟ ਦੀ ਗੋਲੀ ਮਾਰਦੀ ਹੈ ਪੁਲਿਸ ਉਹਦੇ, ਅਸੌਲਟ ਦੀ ਗੋਲੀ ਨਾਲ ਮਰਿਆ।
ਸੋ
ਅਸੌਲਟ ਦੀ ਗੋਲੀ ਨਹੀਂ ਛੱਡਦੀ ਕਿਸੇ ਨੂੰ।
ਹੂੰ
ਮੂਸੇ ਵਾਲਾ ਵੀ ਅਸੌਲਟ ਨਾਲ ਹੀ ਮਰਿਆ।
ਹੂੰ
ਹੁਣ ਭਾਜੀ ਮੂਸੇ ਵਾਲੇ ਦੀ ਕਿਲਿੰਗ ਬਹੁਤ ਵੱਡੀ ਕਿਲਿੰਗ ਹੈ, ਚਾਹੇ ਸੌਫਟ ਟਾਰਗੇਟ ਸੀ।
ਬਹੁਤ ਵੱਡਾ ਨਾਮ ਸੀ, ਦੁਨੀਆ ਦੇ ਵਿੱਚ ਨਾਮ ਸੀ।
ਬਿਲਬੋਰਡ
ਬਿਲਬੋਰਡ ਦਾ।
ਲੋਕਾਂ ਨੂੰ ਸ਼ਾਇਦ ਪਤਾ ਵੀ ਨਾ ਹੋਵੇ ਬਿਲਬੋਰਡ ਕੀ ਹੁੰਦਾ ਅੱਧਿਆਂ ਨੂੰ।
ਲੋਕਾਂ ਨੂੰ ਸਿੱਧੂ ਮੂਸੇਵਾਲੇ ਤੋਂ ਪਹਿਲਾਂ ਪਤਾ ਹੀ ਨਹੀਂ ਸੀ। ਮੈਂ ਕਹਿੰਦਾ ਬੜਿਆਂ ਦੇ ਨਾਮ ਗੇ, ਜਦੋਂ ਇੰਨਾ ਵੀ ਪਤਾ ਦਿਲਜੀਤ ਦੀ ਕੈਸਟ ਆਈ ਸੀ ਬੈਕ ਟੂ ਬੇਸਿਕਸ, ਉਹ ਵੀ ਬਿਲਬੋਰਡ ਤੇ ਚੱਲੀ ਸੀ, ਬਟ ਲੋਕਾਂ ਨੂੰ ਇੰਨਾ ਬਿਲਬੋਰਡ ਦਾ ਪਤਾ ਨਹੀਂ ਸੀ।
ਬਿਲਕੁਲ ਬਿਲਕੁਲ ਨਹੀਂ। ਉਹ ਹਾਂ, ਪਤਾ ਨਹੀਂ। ਨਾਲੇ ਇਹ ਇਹ ਤਾਂ ਪੱਕਾ ਹੀ ਰਹਿਣ ਲੱਗ ਗਿਆ ਸੀ ਬਿਲਬੋਰਡ ਤੇ।
ਇਹ ਪੱਕੇ ਹੀ ਰਹਿਣ ਲੱਗੇ, ਇੱਕ ਅੱਧੀ ਨਹੀਂ, ਇਹ ਤਾਂ ਪੱਕੇ ਹੀ ਗਾਣੇ ਰਹਿਣ ਲੱਗੇ।
ਮੈਂ ਤਾਂ ਪੱਕਾ ਹੀ। ਨਾਲੇ ਭਾਜੀ ਕਹਿੰਦੇ ਤਿਹੱਤਰ ਨੰਬਰ ਤੇ ਸੀ ਨਾ ਇਹ, ਕਹਿੰਦੇ ਤਿਹੱਤਰ ਰੈਂਕ ਬਹੁਤ ਵੱਡਾ ਆ ਬਿਲਬੋਰਡ ਦਾ।
ਹੂੰ ਹੂੰ
ਤਿਹੱਤਰ ਰੈਂਕ ਬਹੁਤ ਵੱਡਾ ਆ ਬਿਲਬੋਰਡ ਦਾ, ਮਤਲਬ
ਹੂੰ।
ਜਿਸ ਤੇ ਸੀਗਾ ਇਹ। ਚਲੋ।